ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਸੋਲਾਂ ਤੇ ਸਤਾਰਾਂ ਤਰੀਕ ਦੇ ਮੌਸਮ ਦੀ, ਕਿ ਮੌਸਮ ਕਿਹੋ ਜਿਹਾ ਰਹੂਗਾ। ਤੇ ਹਨੇਰੀ ਦੀ ਗੱਲ ਜਿਹੜੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਕਰਦੇ ਆ ਰਹੇ ਹਾਂ, ਉਹ ਹਨੇਰੀ ਬਿਲਕੁਲ ਤਿਆਰ ਬਰ ਤਿਆਰ ਹੈ। ਤੁਸੀਂ ਲਾਈਵ ਜਿਹੜੀ ਸੈਟਲਾਈਟ ਦੀ, ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਹੋਰ ਸੈਟਲਾਈਟਾਂ ਦੀ ਤਸਵੀਰ ਵੀ ਦਿਖਾਵਾਂਗੇ। ਤੇ ਇੱਕ ਛੋਟੀ ਜਿਹੀ ਬੇਨਤੀ ਜ਼ਰੂਰ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਤੇ ਦੋਸਤੋ, ਤੁਹਾਡੇ ਇਲਾਕੇ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਐਂਟਰ ਹੋਣੀ ਸ਼ੁਰੂ ਹੋ ਚੁੱਕੀ ਹੈ, ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ ਦਿਖਾ ਰਹੇ ਹਾਂ ਕਿ ਜਿਹੜੀ ਹਨੇਰੀ ਦੇ ਨਾਲ ਨਾਲ ਬੱਦਲੀ ਸਿਸਟਮ, ਨਮੀ ਵਾਲਾ ਸਿਸਟਮ ਉਹ ਪਹੁੰਚਣਾ ਸ਼ੁਰੂ ਹੋ ਗਿਆ ਤੇ ਇਸ ਸਮੇਂ ਲਹਿੰਦੇ ਪੰਜਾਬ ਦੇ ਵਿੱਚ ਇਹ ਸਿਸਟਮ ਤਿਆਰ ਹੋ ਚੁੱਕਿਆ, ਜਿਹੜਾ ਕਿ ਅਸੀਂ ਇਸ ਸਮੇਂ ਇਹ ਦਸ ਵਜੇ ਤੋਂ ਬਾਅਦ ਜਿਹੜੀ ਰਿਕਾਰਡਿੰਗ ਕਰ ਰਹੇ ਹਾਂ ਵੀਡੀਓ ਦੀ, ਤੇ ਦਸ ਕੁ ਵਜੇ ਦੇ ਪਹਿਲਾਂ ਪਹਿਲਾਂ ਇਹ ਸਿਸਟਮ ਜਿਹੜਾ ਪਾਕਿਸਤਾਨ ਦੇ ਵਿੱਚ ਐਕਟਿਵ ਹੋ ਚੁੱਕਿਆ ਸੀ। ਉੱਥੇ ਹਨੇਰੀ ਸੀ ਜਿਹੜੀ ਆ ਚੁੱਕੀ ਹੈ, ਇਸ ਜਗ੍ਹਾ ਦੇ ਉੱਤੇ ਇਹ ਹਨੇਰੀ ਵਾਲਾ ਸਿਸਟਮ ਆ ਚੁੱਕਿਆ। ਤੇ ਹੁਣ ਇਸ ਸਮੇਂ ਜੇਕਰ ਗੱਲ ਕਰੀਏ, ਦਸ ਕੁ ਵਜੇ ਦੇ ਕਰੀਬ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਪਰਲੇ ਹਿੱਸਿਆਂ ਤੇ ਵਿੱਚ ਤੇ ਪਠਾਨਕੋਟ ਦੇ ਇਲਾਕੇ, ਗੁਰਦਾਸਪੁਰ ਦੇ ਇਲਾਕੇ ਤੇ ਤਰਨਤਾਰਨ ਸਾਹਿਬ ਦੇ ਇਲਾਕਿਆਂ ਵੱਲ ਇਹ ਸਿਸਟਮ ਹੈ ਜਿਹੜਾ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਹ ਸਿਸਟਮ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਜਾਂ ਅੱਧੀ ਰਾਤ ਤੋਂ ਦੇ ਨੇੜੇ ਤੇੜੇ, ਯਾਨੀ ਕਿ ਸੋਲਾਂ ਤੇ ਸਤਾਰਾਂ ਦੀ ਰਾਤ ਦੇ ਵਿੱਚ ਵਿੱਚ ਜਿਹੜਾ ਇਹ ਸਿਸਟਮ ਪੰਜਾਬ, ਹਰਿਆਣਾ, ਦਿੱਲੀ ਤੇ ਕੁਝ ਖੇਤਰ ਹਿਮਾਚਲ ਦੇ, ਤਾਂ ਇਹਨਾਂ ਦੇ ਵਿੱਚ ਦੀ ਲੰਘੂਗਾ ਤੇ ਕੁਝ ਇਲਾਕਿਆਂ ਦੇ ਵਿੱਚ ਹਲਕੀ ਛਿੱਟੇ ਨੇ ਜਿਹੜੇ ਕਿਣਮਣ ਕਣੀਆਂ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਕਰਦਾ ਹੋਇਆ ਨਜ਼ਰ ਆਊਗਾ ਤੇ ਹਵਾਵਾਂ ਨੇ ਜਿਹੜੀਆਂ ਉਹ ਤੇਜ਼ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਤੇ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਦੂਸਰੇ ਸੈਟਲਾਈਟ ਦੇ ਵਿੱਚ, ਜਿਹੜਾ ਕਿ I am D ਦੇ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਨੇ, ਉਹਨਾਂ ਦੇ ਵਿੱਚ ਵੀ ਦੇਖ ਲੈਂਦੇ ਹਾਂ ਕਿ ਕੀ ਸਿਸਟਮ ਹਾਲਾਤ ਨੇ, ਕਿੰਨਾ ਕੁ ਪਰਸੈਂਟੇਜ ਮੀਂਹ ਦੇ ਚਾਂਸ ਬਣ ਰਹੇ ਨੇ ਇਸ ਸਿਸਟਮ ਦੇ ਵਿੱਚ। ਤਾਂ ਵੀਡੀਓ ਨੂੰ ਲੰਬੀ ਹੋ ਜਾਂਦੀ ਹੈ ਦੋਸਤੋ, ਇਸ ਕਰਕੇ ਥੋੜ੍ਹੀ ਜਿਹੀ ਸ਼ਾਰਟ ਦੇ ਵਿੱਚ ਵੀਡੀਓ ਇਹ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਜਿਉਂ ਹੀ ਨੈੱਟ ਚੱਲਦਾ। ਤਾਂ ਜ਼ਰੂਰ ਤੁਸੀਂ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਸ ਸਮੇਂ ਦੇਖ ਸਕਦੇ ਹੋ ਕਿ ਜਿਹੜਾ ਰਾਤ ਨੂੰ ਨਮੀ ਹੈ ਉਹ ਇੱਕ ਪਰਸੈਂਟ ਦੇ ਕਰੀਬ ਬਣੀ ਹੋਈ ਹੈ ਤੇ ਬੱਦਲਵਾਈ ਜ਼ਰੂਰ ਪਹੁੰਚੂਗੀ। ਬੱਦਲਵਾਈ ਜਿਹੜੀ ਉਹ ਐਂਟਰ ਹੋਣੀ ਸ਼ੁਰੂ ਹੋ ਚੁੱਕੀ ਹੈ, ਤੁਸੀਂ ਦੇਖ ਵੀ ਰਹੇ ਹੋ। ਤੇ ਅੱਜ ਨਾਈਟ ਸੋਲਾਂ ਤਰੀਕ ਦੀ, ਤੇ ਇਸ ਤੋਂ ਬਾਅਦ ਇਹ ਉਸ ਤੋਂ ਪਹਿਲਾਂ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਰਾਂ ਤਰੀਕ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਜਿਹੜੀ ਹਲਕੀ ਫੁਲਕੀ ਰਹੂਗੀ ਤੇ ਆਉਂਦੇ ਜਾਂਦੇ ਬੱਦਲ ਰਹਿਣਗੇ, ਮੌਸਮ ਸਾਫ਼ ਹੈ ਬਿਲਕੁਲ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਹਨੇਰੀ ਜ਼ਰੂਰ ਅੱਜ ਆਊਗੀ ਰਾਤ ਨੂੰ, ਉਹ ਤਿਆਰ ਹੋ ਚੁੱਕੇ, ਤੁਹਾਨੂੰ ਅਸੀਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਤੋਂ ਦਿਖਾ ਚੁੱਕੇ ਹਾਂ। ਅਠਾਰਾਂ ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਦਾ ਬੱਦਲਵਾਈ ਵਾਲਾ, ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਬੱਦਲ ਨੇ ਜਿਹੜੇ ਉੱਚੇ ਲੰਘਦੇ ਰਹਿਣਗੇ, ਦੇਖ ਸਕਦੇ ਹੋ ਅਠਾਰਾਂ ਦਾ। ਤੇ ਉੱਨੀ ਤਰੀਕ ਵਾਲਾ ਵੀ ਮੌਸਮ ਜਿਹੜਾ ਉਹ ਠੀਕ ਠਾਕ ਹੋ ਚੁੱਕਿਆ, ਜਿਹੜਾ ਕਿ ਆਪਾਂ ਨੂੰ ਪਿਛਲੇ ਦਿਨ ਚੌਵੀ ਪੱਚੀ ਪਰਸੈਂਟ ਜਿਹੜੇ ਦਿਖਾਈ ਦੇ ਰਹੇ ਸੀ, ਤਿੰਨ ਪਰਸੈਂਟ ਰਹਿ ਚੁੱਕੇ ਨੇ। ਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਥੋੜ੍ਹਾ ਜਿਹਾ ਬਾਰਾਂ ਕੁ ਪਰਸੈਂਟ ਚਾਂਸ ਜ਼ਰੂਰ ਨੇ ਤੇ ਮੌਸਮ ਆਮ ਤੌਰ 'ਤੇ ਠੀਕ ਠਾਕ ਤੇ ਖੁਸ਼ਕ ਬਣਦਾ ਹੋਇਆ ਨਜ਼ਰ ਆ ਰਿਹਾ, ਕੋਈ ਜ਼ਿਆਦਾ ਸਿਸਟਮ ਦੇ ਵਿੱਚ ਜੋ ਆਪਾਂ ਕਹਿ ਸਕਦੇ ਹਾਂ ਮੀਂਹ ਵਰਗੇ ਹਾਲਾਤ, ਜ਼ਿਆਦਾ ਲਗਾਤਾਰ ਮੀਂਹ ਵਾਲੇ ਹਾਲਾਤ ਨਹੀਂ ਹੈਗੇ ਅਤੇ ਹਲਕੇ ਫੁਲਕੇ ਜ਼ਰੂਰ ਬਣੇ ਹੋਏ ਰਹਿਣਗੇ। ਤੁਹਾਡੇ ਨਾਲ ਇਹ ਲਾਈਵ ਜਿਹੜੀ ਅਪਡੇਟ ਹੈ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਸਾਂਝੀ ਕੀਤੀ ਹੈ। ਅਤੇ ਦੋਸਤੋ, ਸਮੇਂ-ਸਮੇਂ ਦੇ ਉੱਤੇ ਬਦਲਾਅ ਹੋਣਗੇ, ਉਸ ਤੁਹਾਡੇ ਨਾਲ ਜਾਣਕਾਰੀ ਸਾਂਝੀ ਹਰ ਰੋਜ਼ ਦੀ ਤਰ੍ਹਾਂ ਕਰਦੇ ਰਹਾਂਗੇ। ਅਤੇ ਇਸ ਸਮੇਂ ਜਿਹੜੀ ਇਹ ਅਪਡੇਟ ਹੈ ਤੁਹਾਡੇ ਨਾਲ ਦਿਖਾ ਰਹੇ ਹਾਂ ਪ੍ਰਾਈਵੇਟ ਸੰਸਥਾ ਦੇ ਦੂਸਰੇ ਸੈਟਲਾਈਟ ਦੀ, ਫਿਰ ਉਸ ਤੋਂ ਬਾਅਦ ਤੀਜੇ ਸੈਟਲਾਈਟ 'ਤੇ ਵੀ ਜਾਵਾਂਗੇ। ਰਡਾਰ ਦੀ ਤਸਵੀਰ ਹੈ ਇਹ, ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜਾ ਸਿਸਟਮ ਹੈ ਉਹ ਲਹਿੰਦੇ ਵਾਲੀ ਸਾਈਡ ਐਕਟਿਵ ਹੋ ਚੁੱਕਿਆ ਹੈ। ਲਹਿੰਦੇ ਯਾਨੀ ਕਿ ਪਾਕਿਸਤਾਨ ਦੇ ਵਿੱਚ ਇਹ ਸਿਸਟਮ ਐਕਟਿਵ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵੱਲ ਨੂੰ ਇਹ ਮੂਵ ਕਰਦਾ ਹੋਇਆ ਨਜ਼ਰ ਆਊਗਾ, ਇਸ ਸਾਈਡ ਤੋਂ ਇਹ ਮੂਵ ਕਰਦਾ ਹੋਇਆ ਨਜ਼ਰ ਆ ਰਿਹਾ। ਅਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਤੇ ਅਸੀਂ ਲੈ ਚੱਲਦੇ ਹਾਂ ਤੁਹਾਨੂੰ ਜਿਹੜਾ ਤੀਜਾ ਸੈਟਲਾਈਟ ਆ ਉਸ ਦੀ ਤਸਵੀਰ ਦੇ ਵਿੱਚ। ਅਤੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਦਿਨ ਦੇ ਜਿਹੜੇ ਅੱਜ ਸੈਂਤੀ ਅਠੱਤੀ ਡਿਗਰੀ ਦੇ ਕਰੀਬ ਪਹੁੰਚੇ ਅਤੇ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਦੇ ਸਮੇਂ ਇਕਤਾਲੀ ਬਿਆਲੀ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਆ ਉਹ ਦਰਜ ਕੀਤਾ ਗਿਆ। ਅਤੇ ਰਾਤਾਂ ਦੇ ਤਾਪਮਾਨ ਵੀ ਜਿਹੜੇ ਇੱਕੀ ਬਾਈ ਦੇ ਡਿਗਰੀ ਦੇ ਕਰੀਬ ਪਹੁੰਚਣਗੇ, ਕਿਉਂਕਿ ਨਮੀ ਹੈ ਜਿਹੜੀ ਉਹ ਸਿਸਟਮ ਦੇ ਵਿੱਚ ਹੁੰਦੀ ਆ। ਪੂਰਬੀ ਹਵਾਵਾਂ ਲਗਾਤਾਰ ਹੀ ਚੱਲ ਰਹੀਆਂ ਨੇ। ਥੋੜ੍ਹੇ ਸਮੇਂ ਲਈ ਜਿਹੜੇ ਦੱਖਣ ਪੂਰਬੀ ਹਵਾਵਾਂ ਸੀ ਉਹਨਾਂ ਦਾ ਰੁੱਖ ਆਪਾਂ ਨੂੰ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਬਾਅਦ 'ਚ ਕਰਾਂਗੇ, ਪਹਿਲਾਂ ਤੁਹਾਨੂੰ ਝਾਤ ਮਰਵਾ ਦਈਏ। ਤੀਸਰੇ ਸੈਟਲਾਈਟ ਦੇ ਵਿੱਚ ਵੀ ਇਹ ਸਿਸਟਮ ਜਿਹੜਾ ਐਕਟਿਵ ਹੋ ਚੁੱਕਾ ਅਤੇ ਸਪੀਡ ਦੇ ਨਾਲ ਇਹ ਆ ਰਿਹਾ, ਜਿਹੜਾ ਕਿ ਪੂਰੇ ਪੰਜਾਬ ਦੇ ਉੱਤੋਂ ਦੀ ਇਹ ਬੱਦਲਵਾਈ ਲੰਘੂਗੀ। ਹਿਮਾਚਲ, ਜੰਮੂ ਕਸ਼ਮੀਰ ਐਂਡ ਦਿੱਲੀ, ਰਾਜਸਥਾਨ ਦੇ ਕੁਝ ਖੇਤਰ ਅਤੇ ਹਰਿਆਣੇ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਦੀ ਇਹ ਹਨੇਰੀ ਹੈ ਜਿਹੜੀ ਆਉਂਦੀ ਹੋਈ ਨਜ਼ਰ ਆ ਰਹੀ ਹੈ। ਇਹ ਦੇਖ ਸਕਦੇ ਹੋ, ਇਸ ਸਾਈਡ ਤੋਂ ਆ ਰਹੀ ਹੈ ਦੋਸਤੋ, ਇਹ ਦੇਖੋ। ਅਤੇ ਇਹ ਨੇੜੇ ਤੇੜੇ ਲੱਗ ਚੁੱਕੀ ਹੈ ਪੰਜਾਬ ਦੇ, ਯਾਨੀ ਕਿ ਅੱਧੀ ਕੁ ਰਾਤ ਤੱਕ ਇਹ ਆਪਾਂ ਕਹਿ ਸਕਦੇ ਹਾਂ ਸਿਸਟਮ ਐਕਟਿਵ ਹੋ ਕੇ ਪਹੁੰਚਣਾ ਸ਼ੁਰੂ ਹੋ ਜਾਊਗਾ। ਕੋਈ ਚੱਕਰ ਨਹੀਂ, ਇਹ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਹਵਾਵਾਂ ਦੇ ਵਿੱਚ ਮੀਂਹ ਵਰਗੇ ਹਾਲਾਤ ਨਹੀਂ ਹੈਗੇ ਕਿਸੇ ਵਿੱਚ ਵੀ। ਬੱਦਲਵਾਈ ਕਿਤੇ ਕਿਤੇ ਜ਼ਰੂਰ ਹੁਣ ਇਸ ਸਮੇਂ ਵੀ ਬਣਨੀ ਸ਼ੁਰੂ ਹੋਈ ਵੀ ਹੈ, ਟੁੱਟਵੇਂ ਜਿਹੇ ਬੱਦਲ ਬਣੇ ਹੋਏ ਨੇ। ਬਾਕੀ ਹਜੇ ਮੌਸਮ ਠੀਕ ਠਾਕ ਆ। ਅੱਧੀ ਰਾਤ ਦੇ ਕਰੀਬ ਪੰਜਾਬ ਦੇ ਕੁਝ ਖੇਤਰ ਨੇ ਜਿਹੜੇ ਇਹਨਾਂ ਦੇ ਵਿੱਚ ਇਹ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਉੱਪਰਲੇ ਹਿੱਸਿਆਂ ਦੇ ਵਿੱਚ ਇੱਥੇ ਹਵਾ ਵੀ ਆ ਚੁੱਕੀ ਹੈ ਪਠਾਨਕੋਟ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਇਲਾਕਿਆਂ ਵਿੱਚ। ਉਸ ਤੋਂ ਬਾਅਦ ਇਹ ਤਰਨ ਤਾਰਨ ਸਾਹਿਬ ਜਾਂ ਕੁਝ ਇਲਾਕੇ ਜਲੰਧਰ, ਲੁਧਿਆਣੇ ਦੇ ਅਤੇ ਇੱਧਰ ਨਵਾਂਸ਼ਹਿਰ, ਹੁਸ਼ਿਆਰਪੁਰ ਦੇ, ਪਟਿਆਲੇ ਦੇ, ਇਸ ਤਰ੍ਹਾਂ ਇਹ ਸਿਸਟਮ ਦੇਖੋ ਪਿੱਛੇ ਨਮੀ ਵਾਲਾ ਵੀ ਆ ਰਿਹਾ ਅਤੇ ਹਵਾ ਦਾ ਗੋਲਾ ਬਣ ਕੇ ਪੰਜਾਬ ਇਸ ਤਰ੍ਹਾਂ ਮੂਵ ਕਰ ਰਿਹਾ ਪੰਜਾਬ ਹਰਿਆਣੇ ਵੱਲ ਨੂੰ। ਪੂਰੀ ਕਲੀਅਰ ਹੈ ਕਿ ਹਨੇਰੀ ਜਿਹੜੀ ਸੋਲਾਂ ਅਤੇ ਸਤਾਰਾਂ ਤਰੀਕ ਦੀ ਰਾਤ ਨੂੰ ਆ ਰਹੀ ਹੈ। ਅਤੇ ਹੋਰ ਅਪਡੇਟ ਸਵੇਰ ਦੇ ਸਮੇਂ ਸਾਂਝੀ ਕਰਾਂਗੇ ਕਿ ਇੰਨਾ ਕੁ ਇਹ ਸਿਸਟਮ ਸਟਰੋਂਗ ਹੁੰਦਾ ਹੋਇਆ ਨਜ਼ਰ ਆ ਰਿਹਾ ਅਤੇ ਅੱਗੇ ਕਦੋਂ ਕੁ ਲੰਘ ਜੂਗਾ। ਅੱਜ ਰਾਤ ਨੂੰ ਹਨੇਰੀ ਜ਼ਰੂਰ ਆ ਰਹੀ ਹੈ। ਤਦ ਤੱਕ ਲਈ ਜੁੜੇ ਰਹੋ mosam punjab T V YouTube channel ਅਤੇ ਫੇਸਬੁੱਕ I D ਦੇ ਨਾਲ। ਧੰਨਵਾਦ ਜੀ।